ਅਗਲੀ ਖਬਰ Immigration ਨੂੰ ਲੈ ਕੇ ਆ। ਪ੍ਰੈਜ਼ੀਡੈਂਟ Trump ਉਹਨਾਂ ਨੇ ਇੱਕ ਵਾਰੀ ਫੇਰ ਯੂ ਟਰਨ Immigration ਮਾਮਲੇ ਦੇ ਵਿੱਚ ਮਾਰ ਦਿੱਤਾ ਹੈਗਾ। ਪਰਸੋਂ ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਸੀ ਵੀ ਜਿਹੜੇ ਖੇਤਾਂ ਦੇ ਵਿੱਚ ਜਾਂ ਰੈਸਟੋਰੈਂਟਸ ਦੇ ਵਿੱਚ ਜਾਂ ਹੋਟਲਸ ਦੇ ਵਿੱਚ ਕੰਮ ਕਰਦੇ, ਉੱਥੇ ਰੇਡਸ ਨਹੀਂ ਮਾਰੀਆਂ ਜਾਊਗੀਆਂ। ਜਿਸ ਟਾਈਮ ਦੇ ਉੱਤੇ ਪ੍ਰੈਜ਼ੀਡੈਂਟ Trump ਹੁਣੀ ਜੀ ਸੈਵਨ ਦੀ ਮੀਟਿੰਗ ਅਟੈਂਡ ਕਰਕੇ ਵਾਪਸ ਅਮਰੀਕਾ ਦੀ ਧਰਤੀ ਦੇ ਉੱਤੇ ਉਤਰੇ ਤੇ ਉਹਨਾਂ ਨੂੰ ਜਦੋਂ ਪੱਤਰਕਾਰਾਂ ਨੇ, ਜਰਨਲਿਸਟ ਨੇ ਕੁਐਸਚਨ ਪੁੱਛਣੇ ਸ਼ੁਰੂ ਕੀਤੇ, ਤਾਂ ਉਹਦੇ ਵਿੱਚ ਫੇਰ ਉਹਨਾਂ ਨੇ ਇਹ ਕਹਿਤਾ ਵੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੂੰ ਮੈਂ ਆਲਰੇਡੀ ਇੰਸਟਰਕਟ ਕਰਤਾ ਹੈ ਵੀ ਤੁਸੀਂ ਖੇਤਾਂ ਵਿੱਚ, ਫਾਰਮਸ ਵਿੱਚ, ਹੋਟਲਸ ਵਿੱਚ, ਰੈਸਟੋਰੈਂਟਸ ਵਿੱਚ ਰੇਡ ਮਾਰ ਸਕਦੇ ਹੋ। ਕਹਿੰਦੇ ਬਈ ਵਰਕ ਸਾਈਡ ਐਨਫੋਰਸਮੈਂਟ ਜਿਹੜਾ ਆ ਸਾਡਾ ਮੇਨ ਕਾਰਨਰ ਸਟੋਨ ਹੈਗਾ ਆ ਪਬਲਿਕ ਦੀ ਸੇਫਟੀ ਨੂੰ ਸੇਫਗਾਰਡ ਕਰਨ ਦੇ ਲਈ, ਨੈਸ਼ਨਲ ਸਿਕਿਉਰਿਟੀ ਤੇ ਇਕਨੋਮਿਕ ਸਟੇਬਿਲਿਟੀ ਦੇ ਲਈ। ਜਿਹੜੇ ਹੋਮਲੈਂਡ ਸਿਕਿਉਰਿਟੀ ਦੇ ਡਿਪਾਰਟਮੈਂਟ ਦੇ ਸਪੋਕਸਪਰਸਨ ਟ੍ਰੀਸ਼ੀਆ ਮੈਕਲੌਫਲਿਨ ਆ, ਉਹਨਾਂ ਨੇ ਇਹ ਸਟੇਟਮੈਂਟ ਕੱਲ ਜਾਰੀ ਕੀਤੀ ਆ। ਕਹਿੰਦੇ ਬਈ ਅਸੀਂ ਇਲੀਗਲ ਇੰਪਲੋਇਮੈਂਟ ਨੈਟਵਰਕਸ ਨੂੰ ਟਾਰਗੇਟ ਕਰਾਂਗੇ, ਉਹ ਅਮਰੀਕਨ ਵਰਕਰਸ ਨੂੰ ਅੰਡਰਮਾਈਨ ਕਰ ਰਿਹਾ ਹੈਗਾ। ਤੇ ਇੱਕ ਵਾਰੀ ਫੇਰ ਹੁਣ ਜਿਹੜੇ ਖੇਤਾਂ ਦੇ ਵਿੱਚ ਜਾਂ ਹੋਟਲਾਂ 'ਚ, ਰੈਸਟੋਰੈਂਟਾਂ 'ਚ ਕੰਮ ਕਰ ਰਹੇ ਆ, ਉੱਥੇ ਫੇਰ ਛਾਪੇ ਮਾਰੇ ਜਾਊਗੇ, ਕਿਉਂਕਿ ICE ਬੜੇ ਪ੍ਰੈਸ਼ਰ ਦੇ ਅੰਡਰ ਆ ਵਾਈਟ ਹਾਊਸ ਵੱਲੋਂ ਵੀ ਤੁਸੀਂ ਤਿੰਨ ਹਜ਼ਾਰ ਬੰਦੇ ਨੂੰ ਹਰ ਰੋਜ਼ ਕਿਉਂ ਨਹੀਂ ਫੜ ਰਹੇ ਹੈਗੇ। ਜੋ ਲੇਟੈਸਟ ਡਾਟਾ ਇਹ ਆਇਆ ਵੀ ਦੋ ਹਜ਼ਾਰ ਲੋਕ ਐਵਰੀ ਡੇ ਅਰੈਸਟ ਹੋ ਰਹੇ ICE ਵੱਲੋਂ, ਚਾਹੇ ਉਹ ਕੋਰਟਸ ਦੇ ਵਿੱਚ ਹੋਣ, ਚਾਹੇ ਉਹ ਵਰਕ ਸਾਈਟ ਦੇ ਉੱਤੇ, ਚਾਹੇ ਉਹ ਹੁਣ ਪ੍ਰੋਟੈਸਟਰਸ ਦੇ ਵਿੱਚੋਂ ਵੀ ਕਈ ਜਿਹੜੇ ਲੋਕ ਆ ਉਹ ਅਰੈਸਟ ਕੀਤੇ ਗਏ ਹੈਗੇ ਆ। ਤੇ Trump ਉਹਨਾਂ ਨੇ ਇਹ ਕਿਹਾ ਵੀ ਜਿਹੜੀ ਡੈਮੋਕ੍ਰੈਟਿਕਲੀ ਲੈਡ ਸਿਟੀਜ਼ ਹੈਗੀਆਂ, ਉੱਥੇ ਵੱਧ ਤੋਂ ਵੱਧ ਜਿਹੜੇ ਛਾਪੇ ਆ ਉਹ ਮਾਰੇ ਜਾਣ। ਸੋ ਜਿਹੜੇ ਲੋਕ ਭੁਲੇਖੇ 'ਚ ਆ ਵੀ ਨਹੀਂ ਜੀ ਹੁਣ ਖੇਤਾਂ ਦੇ ਵਿੱਚ ਜਾਂ ਰੈਸਟੋਰੈਂਟਾਂ 'ਚ ਨਹੀਂ ਛਾਪੇ ਮਾਰਨੇ, ਉਹ ਇੱਕ ਵਾਰੀ ਫੇਰ ਉਹਨਾਂ ਨੇ ਸਟੇਟਮੈਂਟ ਜਾਰੀ ਕਰ ਦਿੱਤੀ। ਕੱਲੀ ਸਟੇਟਮੈਂਟ ਨਹੀਂ ਜਾਰੀ ਕੀਤੀ, ICE ਵਾਲਿਆਂ ਨੂੰ ਇੰਸਟਰਕਟ ਕੀਤਾ ਆ ਵੀ ਹਾਂ ਇਹਨਾਂ ਸਾਈਟ ਤੇ ਜਾਓ। ਪਿਛਲੇ ਦਿਨਾਂ 'ਚ ਪੈਂਸਿਲਵੇਨੀਆ ਦੀ ਇੱਕ ਕੰਸਟਰਕਸ਼ਨ ਸਾਈਟ ਦੇ ਉੱਤੇ ਚਾਲੀ ਲੋਕਾਂ ਨੂੰ ਅਰੈਸਟ ਕੀਤਾ ਗਿਆ ਸੀ, ਜਿਹੜੇ ਜਿਨ੍ਹਾਂ ਕੋਲ ਲੀਗਲ ਸਟੇਟਸ ਨਹੀਂ ਸੀ, ਉਹ ਕੰਮ ਕਰ ਰਹੇ ਸੀਗੇ। ਸੋ ਇੱਕ ਵਾਰੀ ਫੇਰ ਜਿਹੜਾ ਆ ਪ੍ਰੈਜ਼ੀਡੈਂਟ Trump ਹੁਣ ਉਹਨਾਂ ਵੱਲੋਂ ਇਸ ਇਸ਼ੂ ਦੇ ਉੱਤੇ ਯੂ ਟਰਨ ਮਾਰਿਆ ਗਿਆ ਹੈ।
ਜੀ, ਸੋ ਉਹਨਾਂ ਦੀ ਕਿਹੜੀ ਗੱਲ ਤੇ ਯਕੀਨ ਕਰਨਾ, ਕਿਹੜੀ ਤੇ ਨਹੀਂ, ਉਹ ਵੀ ਹੁਣ ਪਤਾ ਨਹੀਂ ਲੱਗਦਾ। ਜਿੱਦਾਂ ਆਪਾਂ ਈਰਾਨ ਵਾਲੀ ਗੱਲ ਦੇ ਵਿੱਚ ਵੀ ਤੁਸੀਂ ਜ਼ਿਕਰ ਕੀਤਾ ਸੀ, ਕੱਲ ਵੀ ਆਪਾਂ ਦੱਸਿਆ ਸੀ ਵੀ ਤੁਲਸੀ ਗਾਬਰਡ ਨੇ ਵੀ ਇਹ ਕਿਹਾ ਸੀਗਾ ਵੀ ਭਾਈ ਈਰਾਨ ਜਿਹੜਾ ਉਹ ਕਰ ਨਹੀਂ ਸਕਦਾ, ਕਹਿੰਦਾ ਵੀ I don't care ਉਹਨੇ ਕੀ ਕਿਹਾ ਆ, ਸੋ ਅਸੀਂ ਇਸ ਹਿਸਾਬ ਦੇ ਨਾਲ ਹੀ ਜਿਹੜਾ ਉਹ ਚੱਲਣਾ ਆ। ਸੋ ਫਲਿੱਪ ਫਲੌਪ ਲਗਾਤਾਰ Trump ਹੁਣਾਂ ਦੇ ਜਿਹੜੇ Immigration ਨੂੰ ਲੈ ਕੇ ਚੱਲ ਰਹੇ ਆ।
ਬਸ ਉਹ ਸਵੇਰੇ ਉੱਠਦੇ ਆ ਜਾਂ ਚੇਤਾ ਭੁੱਲ ਜਾਂਦਾ ਉਹਨਾਂ ਨੂੰ ਵੀ ਕੀ ਕਿਹਾ ਸੀਗਾ ਕੱਲ, ਤੇ ਫਿਰ ਦੁਬਾਰਾ ਉਹ ਉਹ ਉਸ ਹਿਸਾਬ ਨਾਲ ਜਿਹੜਾ ਬੋਲ ਜਾਂਦੇ ਆ। ਤੇ ਪਰ ਇਹ ਆ ਵੀ ਆਲੇ ਦੁਆਲੇ ਜਿਹੜੇ ਉਹਨਾਂ ਦੇ ਐਡਵਾਈਜ਼ਰਸ ਆ, ਖਾਸ ਕਰਕੇ ਜਿਹੜਾ ਸਟੀਫਨ ਮਿਲਰ ਆ, ਜੇ ਕੋਈ ਹੋਰ ਜਣਾ ਉਹਨਾਂ ਨੂੰ ਪ੍ਰਭਾਵਿਤ ਕਰਕੇ ਕੁਝ ਬਿਆਨ ਦਵਾ ਜਾਂਦਾ ਹੈ ਤਾਂ ਮੈਨੂੰ ਲੱਗਦਾ ਉਹ ਫਿਰ ਦੁਬਾਰਾ ਉਹਨਾਂ ਨੂੰ ਕਹਿੰਦਾ ਵੀ ਨਹੀਂ ਨਹੀਂ ਟਰੰਪ ਸਾਹਿਬ, ਇਦਾਂ ਨਹੀਂ, ਐ ਜਿਹੜੀ ਉਹ ਗੱਲ ਬਣਨੀ ਆ। ਤੇ ਇੱਥੋਂ ਇਹ ਵੀ ਪਤਾ ਲੱਗਦਾ ਆ ਜਾਂ ਲੋਕਾਂ ਦੇ ਮਨਾਂ 'ਚ ਆਉਂਦੀ ਹੈ ਭਾਵਨਾ ਆਉਂਦੀ ਹੈ ਵੀ ਟਰੰਪ ਹੁਣੀ ਕੋਈ ਇੱਕ ਲਾਈਨ ਜਿਹੜੀ ਉਹ ਫੜ ਕੇ ਰੱਖਣਗੇ ਜਾਂ ਨਿੱਤ ਆਏ ਦਿਨ ਇਸੇ ਤਰੀਕੇ ਦੇ ਨਾਲ ਫਲਿੱਪ ਫਲੌਪ ਜਿਹੜਾ ਉਹਨਾਂ ਦਾ ਇਸ ਚੀਜ਼ ਦੇ ਵਿੱਚ ਜਿਹੜਾ ਉਹ ਚੱਲਦਾ ਰਹੂਗਾ, ਕਿਉਂਕਿ ਉਦੋਂ ਇਹੀ ਦੁਹਾਈ ਪਈ ਸੀਗੀ ਨਾ ਵੀ ਉਹਨਾਂ ਦੇ ਜਿਹੜੇ ਮਿੱਤਰ ਆ, ਉਹਨਾਂ ਦੇ ਜਿਹੜਾ ਵੋਟਰ ਬੇਸ ਆ, ਉਹਨਾਂ ਦੇ ਉੱਤੇ ਬਹੁਤ ਭੈੜਾ ਅਸਰ ਇਸ ਚੀਜ਼ ਦੇ ਕਰਕੇ ਪੈ ਰਿਹਾ। ਖੁਦ ਆਪਣੇ ਮੂੰਹੋਂ ਮੰਨ ਕੇ ਉਹਨਾਂ ਨੇ ਉਹ ਚੀਜ਼ ਜਿਹੜੀ ਉਹ ਚੇਂਜ ਕੀਤੀ ਤੇ ਹੁਣ ਦੁਬਾਰਾ ਇੰਸਟਰਕਸ਼ਨ ਜਿਹੜੀਆਂ ਅੰਦਰ ਖਾਤੇ ਜਿਹੜੀਆਂ ਉਹ ਇਹ ਦੇ ਦਿੱਤੀਆਂ ਗਈਆਂ, ਜਾਂ ਫਿਰ ਇਹ ਲੋਕਾਂ ਨੂੰ ਬਾਹਰੋਂ ਹੋਰ ਦਿਖਾ ਰਹੇ ਆ ਤੇ ਅੰਦਰ ਖਾਤੇ ਜਿਹੜੀ ਚੋਰੀ ਛਿਪੇ ਕਹਿ ਲਓ ਵੀ ਇਹੀ ਇਹਨਾਂ ਦਾ ਚੱਲ ਰਿਹਾ ਵੀ ਹਾਂ ਕਾਰਵਾਈਆਂ ਜਿਹੜੀਆਂ ਤੇਜ਼ ਰੱਖੋ, ਬਾਹਰ ਦਿਖਾਉਣ ਨੂੰ ਜਿਹੜਾ ਆ ਉਹ ਦੰਦ ਹੋਰ ਤੇ ਖਾਣ ਵਾਲੇ ਜਿਹੜੇ ਹੋਰ ਆ, ਉਸ ਹਿਸਾਬ ਦੇ ਨਾਲ ਜਿਹੜਾ ਉਹ ਚੱਲ ਰਿਹਾ ਆ।